ਤੁਹਾਨੂੰ ਲੱਗਦਾ khadoor sahib ਤੋਂ ਅੰਮ੍ਰਿਤਪਾਲ ਭਾਈ ਜਿੱਤ ਜਾਣਗੇ?
Bhai Amrit pal Singh ਜੀ khadoor sahib ਤੋਂ ਯਾਰ ਨਾ ਇੱਦਾਂ ਵੀ ਸਹਿਯੋਗ ਤਾਂ ਬਹੁਤ ਆ ਮਗਰ ਉਹਦੇ, Bhai Amrit pal Singh ਜੀ Bhai Amrit pal Singh ਜੀ ਹੋਈ ਪਈ ਆ, ਹਜੇ ਤੱਕ ਵੀ ਲੋਕ ਵਿਚਰਦੇ ਆ। ਪਰ ਜਿਹੜੇ ਆਪਣੇ ਸਿੱਖ ਧਰਮ 'ਚ ਨਾ ਗੱਦਾਰ ਵੀ ਬੜੇ ਨੇ, ਕਿਉਂਕਿ ਇੱਥੋਂ ਹੀ ਆਪਾਂ ਟੁੱਟ ਜਾਂਦੇ। ਮੈਂ ਕਈ ਵਾਰਾਂ ਦੇਖਿਆ ਪਿੱਛੇ ਜੇ ਬੀਬੀ ਖਾਲੜਾ ਜੀ ਖੜੇ ਸੀ, ਉਹ ਹਾਰ ਗਏ ਸੀ, ਹਨਾ। ਜੇ ਐਰਕੀ ਭਾਈ ਅੰਮ੍ਰਿਤਪਾਲ ਸਿੰਘ ਜੀ khadoor sahib ਤੋਂ ਨਹੀਂ ਜਿੱਤਦੇ ਤਾਂ ਸਮਝ ਲਾ ਵੀ ਸਿੱਖ ਧਰਮ ਦੀ ਬਹੁਤ ਵੱਡੀ ਹਾਰ ਆ। ਆਪਾਂ ਬਹਾਦਰ ਜ਼ਰੂਰ ਆ, ਪਰ ਆਪਣੇ 'ਚ ਦਿਮਾਗ ਦੀ ਥੋੜ੍ਹੀ ਜਿਹੀ ਕਮੀ ਆ ਵੀ ਆਪਾਂ ਸੋਚਦੇ ਨਹੀਂ। ਹੁਣ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਪਹਿਲ ਕੀਤੀ ਆ ਨਾ ਵੀ ਮੈਂ ਵੋਟਾਂ 'ਚ ਖੜ੍ਹਾ ਤੇ ਜਿੱਤਾਂ, ਇਹ ਵੀ ਬਹੁਤ ਵੱਡੀ ਗੱਲ ਆ ਵੀ ਸਿਆਸਤ 'ਚ ਵੜ ਕੇ ਵੀ ਸਿੱਖ ਧਰਮ ਨੂੰ ਬਚਾਇਆ ਜਾ ਸਕਦਾ। ਜੇਕਰ ਉਹ ਮੰਨਦੇ ਆਪਦੇ ਆਪ ਨੂੰ ਰਖਵਾਲੇ ਤਾਂ ਮੈਨੂੰ ਲੱਗਦਾ ਵੀ ਇੱਕ ਮੌਕਾ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਦੇਣਾ ਚਾਹੀਦਾ। ਮੈਂ ਇਹ ਦੇਖਣਾ ਚਾਹੁੰਦਾ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਕੁਰਸੀ ਤੇ ਬਹਿ ਕੇ ਕੀ ਕਰ ਸਕਦੇ ਨੇ, ਮੰਨਦਾ ਨਾ ਇਸ ਗੱਲ ਨੂੰ। ਤੇ ਦੂਜੀ ਗੱਲ ਇਹ ਆ ਵੀ ਬਹੁਤ ਵੱਡਾ ਬਲੀਦਾਨ ਦਿੱਤਾ ਸਿਮਰਜੀਤ ਸਿੰਘ ਮਾਨ ਨੇ, ਆਪਦਾ ਜਿਹੜਾ ਕੈਂਡੀਡੇਟ ਬਿਠਾਤਾ, ਬਹੁਤ ਵੱਡਾ ਬਲੀਦਾਨ ਆ ਉਹਨਾਂ ਦਾ। ਉਹਨਾਂ ਨੇ ਜੇਕਰ ਕੈਂਡੀਡੇਟ ਬਿਠਾਇਆ ਨਾ, ਉਸ ਪਿੱਛੇ ਉਹਨਾਂ ਦਾ ਬਹੁਤ ਵੱਡਾ ਬਲੀਦਾਨ ਆ ਵੀ ਉਹਨਾਂ ਨੇ ਸਿੱਖ ਧਰਮ ਨੂੰ ਪਹਿਲ ਰੱਖੀ, ਉਹਨਾਂ ਨੇ ਆਪਦੇ ਆਪ ਨੂੰ ਯਾਨੀ ਕਿ ਕਾਫੀ ਹੱਦ ਤੱਕ ਸਾਬਤ ਕਰਤਾ ਵੀ ਸਾਨੂੰ ਸਿੱਖ ਧਰਮ ਦੀ ਪਰਵਾਹ। ਜੇਕਰ ਹੁਣ ਵੀ ਵੋਟਾਂ ਨਹੀਂ ਪੈਂਦੀਆਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਤਾਂ khadoor sahib ਵਾਲਿਓ ਲੱਖ ਲਾਹਨਤ ਆ ਤੁਹਾਡੇ ਵਾਸਤੇ। ਇੱਥੋਂ ਪਤਾ ਲੱਗਣਾ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਕੌਣ ਆ ਤੇ ਹੋਰਾਂ ਨਾਲ ਕੌਣ ਆ। ਜੇਕਰ ਤਾਂ ਹੋਈਆਂ ਲੀਰਾਂ, ਉਹ ਤਾਂ ਵੋਟਾਂ ਪਾਉਣਗੀਆਂ ਅਦਰ ਨੂੰ, ਤੇ ਜੇਕਰ ਕੋਈ ਕਿਸੇ ਦਾ ਦੀਨਮਾਨ ਜਾਗਦਾ ਹੋਇਆ ਨਾ ਤਾਂ ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਪੱਕੀ ਆ khadoor sahib ਸੀਟ ਬਣੀ। ਇੱਕ ਬਹੁਤ ਵੱਡੀ ਗੱਲ ਉਹਨਾਂ ਨੇ ਇਹ ਰੱਖੀ ਵੀ ਉੱਠੇ ਆਜ਼ਾਦ ਆ। ਤਾਂ ਦੋਸਤੋ ਮੇਰੀ ਹੱਥ ਜੋੜ ਕੇ ਬੇਨਤੀ ਆ ਤੁਹਾਡੇ ਅੱਗੇ ਵੀ ਮੇਰੀ ਲਾ ਲਓ ਤੁਸੀਂ ਵੀ ਇਸ ਵਾਰ ਤੁਸੀਂ ਸਿੱਖ ਧਰਮ ਦੀ ਲੱਜ ਰੱਖਣੀ ਆ ਤੇ ਸਿੱਖ ਧਰਮ ਨੂੰ ਲੱਜ ਰੱਖ ਕੇ ਭਾਈ ਅੰਮ੍ਰਿਤ ਸਿੰਘ ਪਾਲ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਉਣੀ ਆ, ਕਿਉਂਕਿ ਆਪਾਂ ਨੂੰ ਵੀ ਪਤਾ ਲੱਗ ਜੂਗਾ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਕੀ ਕਰਦੇ ਨੇ, ਹਨਾ। ਆਪਾਂ ਇੱਕ ਵਾਰ ਉਹਨਾਂ ਨੂੰ ਕੁਰਸੀ ਤੇ ਬਿਠਾ ਕੇ ਤਾਂ ਵੇਖੀਏ, ਵੇਖੀਏ ਤਾਂ ਸਹੀ ਵੀ ਆਖਰਕਾਰ ਉਹ ਸਿੱਖ ਧਰਮ ਵਾਸਤੇ ਕੀ ਕਰ ਸਕਦੇ ਨੇ। ਇੱਕ ਮੌਕਾ ਜ਼ਰੂਰ ਦਈਏ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਕੁਰਸੀ ਤੇ ਬਿਠਾ ਕੇ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੀ ਸਿੱਖ ਕੌਮ ਅੱਗੇ ਤੇ khadoor sahib ਬੰਨੀਓ ਸਾਡੀ ਫੁੱਲ ਸਪੋਰਟ ਆ ਬਾਈ ਜੀ ਇਸ ਵਾਰ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜਿੱਤਣਾ ਜ਼ਰੂਰੀ ਆ ਤੇ ਜਿਤਾਉਣਾ ਵੀ ਜ਼ਰੂਰੀ। ਬਾਕੀ ਦੋਸਤੋ ਤੁਸੀਂ ਦੱਸੋ ਤੁਹਾਡਾ ਕੀ ਖਿਆਲ ਆ। ਬਾਕੀ ਹੁਣ ਹੀ ਪਤਾ ਲੱਗਣਾ ਵੀ ਕੌਣ ਭਾਈ ਭਾਈ ਜੀ ਦੇ ਨਾਲ ਆ ਤੇ ਕੌਣ ਭਾਈ ਜੀ ਦੇ ਵਿਰੁੱਧ ਆ, ਹਨਾ। ਆਈ ਵਾਰੀ ਆਪਾਂ ਨੂੰ ਵੰਡ ਲਿਆ ਜਾਂਦਾ ਸਰਕਾਰਾਂ ਨਿਓ, ਪਰ ਐਰਕੀ ਨਾ ਵੰਡਿਆ ਜਾਵੇ। ਐਰਕੀ ਆਪਾਂ ਨੂੰ ਇੱਕ ਹੋਣਾ ਪਊਗਾ, ਇੱਕ ਝੰਡੇ ਅੱਗੇ ਖਲੋਣਾ ਪਊਗਾ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜਿਤਾਉਣਾ ਪਊਗਾ।